ਲੈ ਮੈਂ ਤਾਂ ਹੁਣ ਤਿਆਰ ਵੀ ਹੋ ਗਈ। ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਗਿਆ ਨੂੰ, ਹਜੇ ਤੱਕ ਨਹੀਂ ਆਏ। ਫੋਨ ਕਰਦੀ ਆ, ਹਜੇ ਹਰਾ ਹੀ ਨਹੀਂ ਵੱਢਿਆ ਗਿਆ ਉਹਨਾਂ ਤੋਂ।
ਹੋਈ ਜਾਂਦੇ ਨੇ ਚਲਾਈ ਕੌਣ ਆ ਗਈ ਦਵਾਈ ਯਾਰ। ਯਾ ਯਾ ਹੈਲੋ, ਆ ਕਰ ਲਾ ਸੌਦਾ ਤੂੰ ਬੋਲਦਾ, ਕੋਈ ਗੱਲ ਨਹੀਂ। ਸਵਾ ਲੱਖ ਮੰਗਦੇ ਆ। ਤੂੰ ਨਹੀਂ ਦੇਖ, ਮੈਂ ਆਉਣਾ ਯਾਰ, ਆ ਗਿਆ ਮੈਂ ਦਸ ਮਿੰਟਾਂ 'ਚ, ਕੋਈ ਗੱਲ ਨਹੀਂ। ਦੇਖ ਤੂੰ, ਠੀਕ ਆ। ਮਾਨਸਾ ਦਾ ਫੇਰ ਹੀ ਚੱਲਾਂਗੇ, ਪਹਿਲਾਂ ਬੁਲਟ ਦਾ ਸੌਦਾ ਹੀ ਕਰਕੇ ਆਈਏ ਯਾਰ।
ਟੋਕਾ ਟੱਲਾ ਕਰਤਾ, ਕਣਕ ਰੰਮੀ ਪਈ ਆ ਤੇ ਹੁਣ ਰੈਲੇ ਹੋ ਗਏ, ਵਿਹਲੇ ਹੋ ਗਏ। ਕਾਲਾ ਪਤਾ ਨਹੀਂ ਕਿੱਧਰ ਨੂੰ ਵਗ ਗਿਆ ਯਾਰ। ਚੱਲ ਦੇਖਦੇ ਆ। ਆਹ। ਓਏ ਆ ਕਿੱਥੋਂ ਲਿਆਂਦਾ ਜੀਪ ਦਾ ਫੁੱਫੜ?
ਓਏ ਆਪਣਾ ਕੰਜਰ ਦਾ ਸਵਾ ਲੱਖ ਰੁਪਇਆ ਲਾ ਕੇ ਲਿਆਂਦਾ।
ਅੱਛਾ ਯਾਰ।
ਆਹੋ, ਤੈਨੂੰ ਦੇਖ ਤੂੰ ਕਿਵੇਂ ਆ।
ਉਹ ਖਰਚੇ ਤਾਂ ਪਹਿਲੇ ਹੀ ਨਹੀਂ ਪੂਰੇ ਹੁੰਦੇ, ਤੂੰ ਆ ਬੰਦ ਕਿੱਥੋਂ ਕੱਢ ਲਿਆ ਨਵਾਂ?
ਉਹ ਕੋਈ ਨਹੀਂ, ਜਦੋਂ ਤੇਰਾ ਖਰਚਾ ਪੂਰਾ ਕਰੀ ਜਾਂਦੇ ਇਹਦਾ ਹੋ ਜੂ।
ਵੇ ਕਿਹਦਾ ਹੱਕ ਲਿਆ ਆ?
ਉਹ ਸਾਲਾ ਜੀ, ਓਏ ਆਪਣਾ ਲਿਆਂਦਾ।
ਵੇ ਖਰਚੇ ਦਾ ਘਰ ਕਿੱਥੋਂ ਨਵਾਂ ਵੰਜ ਕੱਢ ਲਿਆ ਤਾਂ ਇਹ?
ਦੋ ਹੋ ਗਏ।
ਖਰਚੇ ਤਾਂ ਪਹਿਲੀ ਨਹੀਂ ਲੋਟ ਆਉਂਦੇ ਹੈਗੇ।
ਉਹ ਲਿਆਂਦਾ, ਕੋਈ ਗੱਲ ਨਹੀਂ, ਸ਼ੌਂਕ ਵੀ ਪੁਗਾਉਣੇ ਚਾਹੀਦੇ ਆ। ਫਿਰ ਕੀ ਹੋ ਗਿਆ?
ਇਸੇ ਨਾਲ ਹੀ ਸ਼ੌਂਕ ਪੂਰੇ ਹੋਣਗੇ ਤੇਰੇ।
ਆਹੋ, ਉਹ ਸੋਨੂੰ ਕੀ ਪਤਾ ਜੱਟ ਦੀ ਟੌਰ ਤੇ ਬੁਲਟ ਦੇ ਜ਼ੋਰ ਦਾ।
ਵੇ ਚੱਲ, ਮੈਂ ਤਾਂ ਚੁੱਲ੍ਹੇ ਚੌਂਕੇ ਦਾ ਕਰਦੇ, ਉਸ ਟਾਈਮ ਇਹ ਪੂਰੀ ਕਰੀ ਜਾਵਾਂਗੇ।
ਉਹ ਕਾਲੇ, ਓਏ ਉਰੇ ਮਾੜੀ ਜੀ ਗੱਲ ਸੁਣੀ ਯਾਰ।
ਕੀ ਗੱਲ ਹੋ ਗਈ ਬੰਜਾ, ਬਾਹਲੀ ਬੋਲ ਜੇ ਮਰੀ ਨਾ।
ਉਹ ਯਾਰ ਪੰਜ ਚਾਰ ਦਿਨ ਮੈਥੋਂ ਕੰਮ ਤੇ ਨਹੀਂ ਆਇਆ ਜਾਣਾ।
ਕਿਉਂ,
ਹੋਰ ਯਾਰ।
ਕੀ ਹੋ ਗਿਆ?
ਉਹ ਯਾਰ ਮਜਬੂਰੀ ਆ ਬਾਈ।
ਦੱਸ ਕੀ ਮਜਬੂਰੀ ਹੈ?
ਵੇ ਮੈਂ ਦੱਸਦੀ ਆ।
ਕੀ ਹੋ ਗਿਆ?
ਮਜਬੂਰੀ ਕੀ ਹੈ, ਜੇ ਸਾਲੀ ਦੀ ਕੁੜੀ ਦੇ ਵਿਆਹ ਜਾਣਾ ਹੈ।
ਫੇਰ ਕੀ ਹੋ ਗਿਆ? ਚੰਗੀ ਗੱਲ ਆ, ਵਗ ਜੀ ਫਿਰ।
ਫਿਰ ਪੰਜ ਚਾਰ ਦਿਨ ਤਾਂ ਲੱਗਣਗੇ ਯਾਰ।
ਪੰਜ
ਹਾਂ।
ਲੈ ਪੰਜ
ਅੱਜ ਕੱਲ੍ਹ ਤਾਂ ਚਾਰ ਪੰਜ ਘੰਟੇ ਹੀ ਵਿਆਹ ਹੋ ਜਾਂਦਾ ਯਾਰ, ਪੰਜ ਚਾਰ ਦਾ।
ਵੇ ਇੱਕ ਦਿਨ ਦਾ ਤਾਂ ਵਿਆਹ ਹੁੰਦਾ, ਤੂੰ ਪੰਜ ਚਾਰ ਦਿਨ ਕੀ ਕਰੇਗਾ ਉੱਥੇ?
ਉਹ ਮੈਂ ਤਾਂ ਭਾਈ ਲਾ ਕੇ ਆਉਂਗਾ।
ਉਹ ਬੰਜਾ ਕੰਮ ਤੋਂ ਬੜਾ ਔਖਾ ਹੋ ਜੂ ਤੇਰੇ ਉੱਤੇ।
ਸਾਨੂੰ ਨੀ ਘਰੇ ਸਰਨਾ ਫਿਰ।
ਹਾਂ, ਨਾਲੇ ਭਾਈ ਮੈਨੂੰ ਦਸ ਹਜ਼ਾਰ ਰੁਪਏ ਦੀ ਲੋੜ ਆ।
ਵੇ ਮੈਨੂੰ ਐ ਦੱਸ, ਜਿਹੜਾ ਕੱਲ ਪਰਸੋਂ ਤੈਨੂੰ ਪੰਦਰਾਂ ਹਜ਼ਾਰ ਦਿੱਤਾ ਸੀ, ਉਹ ਕਿੱਥੇ ਵਗ ਗਿਆ?
ਉਹ ਪੰਦਰਾਂ ਹਜ਼ਾਰ ਭਾਈ ਹੁਣ ਮੈਂ ਆਪਦੇ ਉਸ ਤੇ ਲੱਗ ਲ- ਉਹ ਕਰ ਗਿਆ, ਲੱਗ ਗਏ ਘਰੇ, ਹੁਣ ਮੈਂ ਥੋਥੋਂ ਹੀ ਮੰਗੂਗਾ।
ਉਹ ਗੱਲ ਸੁਣ ਯਾਰ, ਤੇਰੇ ਕਹਿੰਦੇ ਪਿਆ ਯਾਰ, ਪਹਿਲਾਂ ਵੱਧ ਚੱਲਿਆ ਪਿਆ ਯਾਰ, ਤੂੰ ਖਰਚਾ ਦੇਖ ਕੇ ਕਰ ਕਰ ਲੈ ਜਾਂਦਾ।
ਹਾਂ।
ਤੂੰ ਤਾਂ ਰੋਜ਼ ਹੀ ਪੈਸੇ ਆ ਮੰਗਣ ਖੜਦਾ ਹੈਗਾ। ਮੈਨੂੰ ਐ ਦੱਸ, ਜਦੋਂ ਤੈਨੂੰ ਕੰਮ ਤੇ ਸਾਦਿਆ ਉਹ ਤਾਂ ਤੂੰ ਗਿਆਰਾਂ ਵਜੇ ਆਉਣਾ ਹੈਗਾ ਤੇ ਪੈਸਿਆਂ ਨੂੰ ਤੂੰ ਤੜਕੀ ਆ ਖੜਿਆ।
ਉਹ ਮੈਥੋਂ ਨਹੀਂ ਹੁੰਦਾ ਤੁਹਾਡਾ ਸਿਆਪਾ, ਮੈਂ ਤਾਂ ਜਾਣਾਗਾ।
ਵਗ ਜਾ ਵਗ ਜਾ, ਭੱਜ ਜਾ, ਤੇਰੇ ਤਾਂ ਸ਼ਰਤੀ ਮਿਲ ਜਾਣਗੇ।
ਉਹ ਵਗ ਜਾਂਦੇ ਯਾਰ, ਕੋਈ ਗੱਲ ਨੀ, ਚਾਹ ਦੇ ਦੇਖ ਲਾਂਗੇ।
ਲੈ ਘਰੇ ਆਟਾ ਨਹੀਂ ਹੈਗਾ, ਕਿਹਾ ਸੀ ਸੀਰੀਆਂ ਤੋਂ ਕਣਕ ਲੈ ਆਈ। ਦੱਸ ਹੁਣ ਪਤਾ ਨਹੀਂ ਤੜਕੇ ਦਾ ਕੰਜਰ ਕਿੱਥੇ ਨਿਕਲਿਆ। ਮੈਂ ਚਾਹ ਬਣਾਉਣੀ ਘੁੱਟ, ਘਰੇ ਖੰਡ ਨਹੀਂ, ਗੁੜ ਨਹੀਂ ਹੈਗਾ। ਦੱਸ ਹੁਣ ਮੁੰਡੇ ਨੂੰ ਕਹਿਣੀ ਜਾਂ ਦੇਖ ਆਵਦੇ ਪਿਓ ਨੂੰ ਕਿੱਥੇ ਨਿਕਲਿਆ ਗਾ। ਬੇ ਪੁੱਤ, ਜਾਂ ਤੇਰੇ ਪਿਓ ਨੂੰ ਦੇਖ ਕੇ ਆ ਗਿਆ, ਉਹ ਤੜਕੇ ਦਾ ਗਿਆ, ਕਿੱਥੇ ਗਿਆ ਗਾ ਉਹ?
ਮੰਮੀ, ਉਹ ਤਾਂ ਬਾਹਰ ਜਵਾਕਾਂ ਨਾਲ ਗੋਲੀਆਂ ਖੇਡੀ ਜਾਂਦਾ ਗਾ।
ਜਾਂ ਉਹਨੂੰ ਬੁਲਾ ਕੇ ਲਿਆ, ਬੁੜਾ ਹੋ ਰਿਹਾ ਹੁਣ, ਉਹਨੂੰ ਸ਼ਰਮ ਨਹੀਂ ਆਉਂਦੀ ਖੇਡਦੇ ਨੂੰ ਗੋਲੀਆਂ? ਜਾਂ ਬੁਲਾ ਕੇ ਲਿਆ।
ਉਹ ਆਉਂਦਾ ਤੇਰਾ ਡੈਡੀ।
ਤੇਰੀ ਮੰਮੀ ਗਰਮ ਤਾਂ ਨਹੀਂ ਹੋ ਰਹੀ?
ਉਹ ਤਾਂ ਬਾਹਲੀ ਗਰਮ ਹੋ ਗਈ ਮੰਮੀ।
ਅੱਛਾ ਚੱਲ ਦੇਖਦੇ ਆ ਫਿਰ, ਆ ਜਾ। ਵਧੀਆ ਉੱਥੇ ਹੈ ਹੋਰ ਜ਼ਿਆਦਾ।
ਦੇਖ ਹੀ ਲਈ ਬਸ ਹੁਣ।
ਉਹ ਸ਼ਰਮ ਮੰਨ ਲਾ ਮਾੜੀ ਮੋਟੀ, ਤੜਕੇ ਤੋਂ ਨਿਕਲ ਜਾਣਾ, ਘਰੇ ਆਟਾ ਮੁੱਕਿਆ ਪਿਆ, ਗੁੜ ਨਹੀਂ, ਚਾਹ ਨਹੀਂ। ਉਧਰੋਂ ਆ ਤੇਰਾ ਪਤੰਦਰ ਸਾਰਾ ਦਿਨ ਇਹ ਮੋਬਾਈਲ ਤੋਂ ਨਹੀਂ ਉੱਠਦਾ ਗਾ, ਇਹਦੇ ਤੇ ਮਾੜੀ ਮੋਟੀ ਰੱਖ ਲਿਆ ਕਰਨ ਨਿਗਰਾਨੀ।
ਉਹ ਫਿਕਰ ਕਿਉਂ ਕਰਦੀ ਆ ਤੂੰ? ਮੈਂ ਜਾਨਾ ਕਿਸੇ ਪਾਸੇ ਜੁਗਾੜ ਲਾਉਣਾ। ਮੈਂ ਬਲਦੇਵ ਕੋਈ ਬਲਦੇਵ ਕਹਿੰਦੇ ਜਾਨਾ, ਕਾਲੇ ਕਹਿਣਾ ਤਾਂ ਮੇਰੀ ਅਣਬਣ ਹੋ ਗਈ।
ਸਾਨੂੰ ਨਹੀਂ ਪਤਾ, ਅਸੀਂ ਤਾਂ ਵਿਆਹ ਤੁਰਨਾਗਾ, ਸਾਨੂੰ ਤਾਂ ਪੈਸੇ ਲਿਆ ਕੇ ਦੇ, ਕਿਤੋਂ ਮਰਜ਼ੀ ਲਿਆ ਕੇ ਦੇ।
ਕਰ ਕੋਈ ਨਾ, ਉਹ ਬਲਦੇਵ ਕੇ ਜਾ ਕੇ ਆਉਣਾਗਾ। ਕਾਲੇ ਕਹਿਣਾ ਤਾਂ ਯਾਰ ਮੇਰੀ ਅਣਬਣ ਹੋ ਗਈ। ਚੱਲ ਮੈਂ ਦੇਖਦਾ ਕਰਦਾ ਕੋਈ ਜੁਗਾੜ ਲਾਉਣਾਗਾ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ। ਬਲਦੇਵ ਕਾ ਘਰ ਤਾਂ ਆ ਗਿਆ, ਘਰੇ ਦੇਖਦੇ ਆ ਯਾਰ, ਕਹਿੰਦਾ ਘਰੇ ਹੋਵੇ ਤਾਂ ਵੀ ਚੰਗਾ। ਉਹ ਬਲਦੇਵ ਸਿਆਂ
ਉਹ ਆ ਕਿਹੜਾ ਯਾਰ, ਲੱਗਦਾ Vannj ਹੈ।
ਘਰੇ ਹੀ ਲੱਗਦਾ ਬਲਦੇਵ। ਹੋਰ ਕੀ ਹਾਲ ਆ ਬਲਦੇਵ?
ਠੀਕ ਹੈ ਠੀਕ ਹੈ, ਵਧੀਆ। ਹੋਰ Vannj ਲੋਟ ਹੈ?
ਹੋਰ ਹੋਰ ਠੀਕ ਆ?
ਠੀਕ ਹੈ, ਵਧੀਆ, ਠੀਕ ਹੈ ਠੀਕ ਹੈ, ਠੀਕ ਹੈ, ਵਧੀਆ, ਬਾਹਲਾ ਵਧੀਆ, ਸਾਰਾ ਕੁਝ ਠੀਕ ਹੈ, ਬਸ ਰੱਬ ਮਿਹਰ ਕਰੇ।
ਖੇਤੀਬਾੜੀ ਕਿਵੇਂ ਆ? ਚਲੋ ਚੰਗੀ ਗੱਲ ਆ। ਉਹ ਯਾਰ ਬਲਦੇਵ ਸਿੰਘ, ਇੱਕ ਗਰਾਰੀ ਜੀ ਅੜ ਗਈ ਯਾਰ।
ਦੱਸ ਦੱਸ, ਤੂੰ ਕੰਮ ਦੱਸ, ਤੈਨੂੰ ਜਵਾਬ ਹੈ।
ਗਰਾਰੀ ਯਾਰ, ਮੈਂ ਨਾ ਕਾਲੇ ਕਹਿਣਾ ਤਾਂ ਤੈਨੂੰ ਪਤਾ ਮਾੜੀ ਜਿਹੀ ਮੇਰੀ ਅਣਬਣ ਹੋ ਗਈ ਯਾਰ।
ਠੀਕ ਹੈ
ਮੈਨੂੰ ਵੀਹ ਕੁ ਹਜ਼ਾਰ ਦੀ ਲੋੜ ਆ, ਮੈਂ ਆਪਣੀ ਸਾਲੀ ਦੀ ਕੁੜੀ ਦੇ ਵਿਆਹ ਤੇ ਜਾਣਾ।
ਯਾਰ, ਪੁਰਾਣੀ ਲਿਹਾਜ਼ ਹੈ ਬਜ਼ੁਰਗਾਂ ਦੀ ਤੁਹਾਡਿਆਂ ਦੀ, ਕੰਮ ਕਰਾਉਂਦੇ ਰਿਹਾ ਨਾਲ।
ਠੀਕ ਆ ਬਾਈ, ਠੀਕ ਆ।
ਤੈਨੂੰ ਵੀਹ ਨੂੰ ਜਵਾਬ ਹੈ, ਚਾਹੇ ਚਾਲੀ ਲੈ ਜਾ ਰੁਪਈਆ ਤਾਂ।
ਉਹ ਬਾਉ ਜੱਟਾ ਐ ਹੁੰਦਾ ਕੰਮ।
ਗੱਲ ਕਰ, ਕੰਮ ਮੇਰਾ ਵੀ ਕਰੀ, ਸਾਲ ਲਵਾਉਣਾ ਪਊ, ਮੇਰਾ ਕੰਮ ਵੀ ਕਰਨਾ
ਠੀਕ ਆ ਯਾਰ। ਹਾਂਜੀ, ਸਾਲ ਯਾਰ ਕੰਮ ਹੀ ਕਰਨਾ ਮੈਂ ਤਾਂ, ਤੇਰੇ ਲਵਾ ਦੂੰ ਮੈਂ ਸਾਲ ਬਾਉ ਤੇਰੇ।
ਹੋਰ, ਨਾਲੇ ਮੇਰੀ ਫਸਲ ਸਮਝੋ, ਨਾਲੇ ਤੇਰਾ ਕੰਮ।
ਹਾਂ, ਹਟਣਾ ਤਾਂ ਯਾਰ ਮੈਂ ਦੋ ਮਹੀਨੇ ਹਲੇ ਬਾਅਦ ਚ ਸੀ।
ਠੀਕ ਹੈ,
ਮੈਂ ਵਿਆਹ ਦੇਖਿਆ, ਮੈਂ ਇੱਥੇ ਕੰਮ ਤੇ ਆ ਜੂ ਸਿੱਧਾ।
ਨਾ ਨਾ ਕੋਈ ਨਾ, ਫਿਰ ਤੈਨੂੰ ਜਵਾਬ ਵੀ ਨਹੀਂ।
ਠੀਕ ਆ, ਉਹਨਾਂ ਨਾਲ ਤਾਂ ਚੱਲ ਮੇਰਾ ਹਿਸਾਬ ਸੂਬ ਜਿਹਾ ਹੁਣ ਹੋਇਆ ਖੜਿਆ ਹੈਗਾ।
ਨਾ ਨਾ, ਪੁਰਾਣੀ ਲਿਆ ਯਾਰ, ਬਜ਼ੁਰਗ ਰਲਦੇ ਰਹੇ ਤੁਹਾਡੇ।
ਹਾਂ ਹਾਂ ਠੀਕ ਆ ਬਾਈ, ਫਿਰ ਤੂੰ ਮੈਨੂੰ ਮੇਰਾ ਕਰਦੀ ਇੰਤਜ਼ਾਮ। ਠੀਕ ਆ, ਹਾਂ ਠੀਕ ਆ, ਓਕੇ।
ਕੋਈ ਨਾ ਕੋਈ ਨੱਥ ਨੇ ਤੜਕੇ ਕਰਦੇ ਆ ਫਿਰ। ਠੀਕ ਹੈ ਜੀ।
ਹਾਂ ਬਲਦੇਵ, ਇੱਕ ਯਾਰ ਛੋ- ਇੱਕ ਛੋਟਾ ਜਿਹਾ ਕੰਮ ਹੋਰ ਕਰਦੇ ਯਾਰ, ਪੈਸਿਆਂ ਦਾ ਜੁਗਾੜ ਤਾਂ ਹੋ ਗਿਆ।
ਹਾਂ ਹਾਂ ਦੱਸ ਬੰਨ, ਦੱਸ ਦੱਸ। ਠੀਕ ਹੈ, ਉਹਦਾ ਕੋਈ ਨਾ ਕਰਤਾ ਤੇਰਾ।
ਕੋਈ ਯਾਰ ਅਧੀਆ ਪੂਆ ਦੇਸੀ ਦਾ ਪਿਆ ਹੋਵੇ ਜੇ
ਇਹ ਆ ਆਪਾਂ ਦੇਖ ਲੈਨੇ ਘੁੱਟ ਚ ਪਈ ਹੋਈ, ਦੇਖ ਲੈਨੇ।
ਹੈਂ, ਪਈ ਹੋਈ ਨਹੀਂ ਯਾਰ, ਮੈਨੂੰ ਪੇਗ ਲਵਾ, ਬੋਤਲ ਦੇਖਾ ਕਿੱਥੇ ਆ ਗਈ।
ਨਾ ਨਾ ਲਵਾਵਾਂਗੇ ਫਿਰ ਹੁਣ। ਆ ਜਾ ਆ ਜਾ, ਬੋਚ ਕੇ ਇੱਥੋਂ ਬੋਚ ਕੇ
ਹੋਰ ਚੱਲ ਯਾਰ, ਤਾਂ ਦੇਖ ਦੇਖ ਲੇਪ ਸਿਆਂ ਕਿਤੇ ਪੁੱਤ ਪਈ ਹੋਊਗੀ, ਮੈਨੂੰ ਪਤਾ ਤੂੰ ਜੁਗਾੜੀ ਬੰਦਾ ਗਾ, ਤੇਰੇ ਕੋਲੇ ਲਾਜ਼ਮੀ ਹੋਊ ਯਾਰ।
ਦੇਖਦੇ ਆ ਯਾਰ ਕਿੱਥੇ ਆ। ਲੈ ਲੈ ਤੇਰੇ ਉੱਤੇ ਪਈ ਹੈ।
ਉਹ ਵਾਹ ਉਹ ਝੋਟਿਆ, ਵਾਹ ਉਹ ਝੋਟਿਆ ਜੱਟਾ।
ਹੂੰ ਲਾ
ਐ, ਮੈਂ ਤਾਂ ਕਹਿੰਦਾ ਵੱਡੇ ਹੀ ਮਾਰਦਾ। ਉਹ ਯਾਰ ਪਾਣੀ ਤਾਂ ਯਾਰ ਇੰਨਾ ਕੀ ਪਾਵਾਂਗੇ, ਤੈਨੂੰ ਪਤਾ ਤਾਂ ਹੈਗਾ।
ਲਾ ਲਾ ਲਾ, ਹਿਸਾਬ ਨਾਲ ਗੱਲ ਕਰ ਦਿਨ ਖੜੇ
ਮੈਂ ਸਿਰਾ ਲਈ ਫਿਰਦਾ ਉਹ ਦਾਰੂ ਬਾਜਾ। ਇੱਕ ਹੋਰ ਮਾਰ ਯਾਰ ਕਰੜਾ ਜਾ, ਫੇਰ ਲੋਟ ਆਊ ਕੰਮ। ਉਹ ਤਾਂ ਪਾਣੀ ਤਾਂ ਪਾਈ ਨਾ ਯਾਰ ਇਹਦੇ ਚ।
ਤੇ ਲਾ ਲਾ, ਕੰਮ ਨੂੰ ਤੇਰੇ ਜਵਾਕ ਖੜੇ ਆ।
ਆਹਾ ਲੈ ਚੰਗਾ ਫਿਰ ਬਲਦੇਵ ਸਿੰਘ।
ਠੀਕ ਹੈ ਠੀਕ ਹੈ।
ਕੁੱਲੀ ਚ ਭਾਵੇਂ ਕੱਖ ਨਾ ਰਹੇ, ਸਾਰੇ ਪਿੰਡ ਚ ਮੜਕ ਨਾਲ ਰਹਿਣਾ। ਦੁਆ ਏ ਅਸੀਂ ਕਿਸੇ ਲੈਂਡ ਲੂਟ ਤੋਂ ਕੁਝ ਨਹੀਂ ਲੈਣਾ।
ਉਹ ਮੈਨੂੰ ਵੱਧ ਲੱਗਦਾ, ਦੇਖੀ ਮੈਨੂੰ ਲੱਗਦਾ ਤੜਕੇ ਦਾ ਉੱਠ ਲਿਆ ਇਹਨੇ, ਦਾਰੂ ਪੀ ਰੱਖੀ ਐ, ਤਾਂ ਹੀ ਬਾਹਰ ਕੇ ਲੜਕਰੇ ਛੱਡੀ ਜਾਂਦਾ। ਇਹਨੂੰ ਜਮੀ ਸੰਗ ਸ਼ਰਮ ਨਹੀਂ ਆਉਂਦੀ ਹੈਗੀ। ਅਗਲਾ ਕੀ ਕਹੂਗਾ ਜੇ ਜਵਾਕਾਂ ਦਾ ਡੈਡੀ ਘਰੇ ਹੁੰਦਾ, ਫੇਰ ਇਹਨੂੰ ਪਤਾ ਲੱਗਦਾ ਵੀ ਕਿਸੇ ਦੇ ਬਾਹਰ ਕੇ ਕਿਵੇਂ ਲਲਕਰੇ ਮਾਰਦੇ ਹੁੰਦੇ ਨੇ। ਇਹਦੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ, ਚੰਬੜਿਆ ਹੋਇਆ।
ਓਏ ਆ ਸਾਡੇ ਬਾਈ ਜੀ ਦਾ ਘਰ ਆ, ਬਾਈ ਜੀ ਦਾ।
ਮੈਂ ਤਾਂ ਲੈ ਇੱਧਰ ਨੂੰ ਮੈਂ ਤਾਂ ਬੋਲਿਆ ਜਾਂਦਾ
ਲੱਟ ਆ ਗਈ ਲੱਟ ਨੀ, ਘਰੇ ਆ ਕਿੱਧਰ ਬੈਠੀ ਆ?
ਆ ਸੇ ਆ ਗਿਆ ਭੂਤ ਨਾ ਰੱਜ ਕੇ। ਸ਼ਰਮ ਮੰਨ ਲਿਆ ਕਰ ਕੋਈ ਮਾੜੀ ਮੋਟੀ, ਅਸੀਂ ਵਿਆਹ ਕਰਨਾ ਹੈ। ਸ਼ਰਮ ਹੈਗੀ ਤੈਨੂੰ ਮਾੜੀ ਮੋਟੀ ਕੋਈ? ਕੀ ਮੂੰਹ ਦਿਖਾਉਂਗੇ ਇੱਥੇ ਮੈਂ ਜਾ ਕੇ?
ਉਹ ਤੂੰ ਪੈਸਾ ਦੀ ਕੋਈ ਪਰਵਾਹ ਕਰਦੀ ਆ?
ਸ਼ਰਮ ਤਾਂ ਹੈ ਨਹੀਂ ਮਾੜੀ ਮੋਟੀ ਵੀ।
ਆ ਚੱਕ ਵੀਹ ਹਜ਼ਾਰ ਆ, ਵੀਹ ਪੂਰਾ ਗਿਣ ਲਾ, ਜਾ ਕੇ ਵਿਆਹ ਦੇਖ ਕੇ ਆ। ਮੇਰੇ ਹੁੰਦੇ ਕਾਹਦੀ ਪਰਵਾਹ ਤੈਨੂੰ?
ਆ ਮੂੰਹ ਤੇ ਘੱਟ ਪੀ ਲਿਆ ਕਰ ਫਿਰ, ਅਸੀਂ ਨੀ ਵਿਆਹ ਬੂਹ ਚ ਜਾਂਦੇ ਤੈਨੂੰ। ਮੈਂ ਤੇ ਬੱਬੂ ਦੋਨੇ ਜਾਵਾਂਗੇ ਇਸ ਤਾਂ ਮਾਂ ਪੁੱਤ, ਕੋਈ ਲੋੜ ਨਹੀਂ ਸਾਡੇ ਨਾਲ ਵਿਆਹ ਬੂਹ ਚ ਜਾਣ ਦੀ, ਉੱਥੇ ਵੀ ਜਲੂਸ ਹੀ ਕੱਢੇਗਾ।
ਸਾਡੇ ਤਾਂ ਗਈ ਵਿਆਹ, ਹੁਣ ਲਾਵਾਂਗੇ ਢੋਲਿਆਂ ਦੀਆਂ, ਕਰ ਦਾਂਗੇ ਠੇਕੇ ਵਿਹਲੇ, ਲਿਆਉਂਦੇ ਆ ਮੁਰਗਾ ਮਰਗਾ। ਭਾਈ ਲੱਜਤ ਨਾਲ। ਆਹਾ ਹਾ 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 ਹਾ।
ਲੈ ਵੀ ਵਿਆਹ ਦੇਖਿਆ ਇਹ ਜਵਾਕ, ਅੱਜ ਤੀਜਾ ਚੌਥਾ ਦਿਨ ਹੋ ਗਿਆ। ਬਲਦੇਵ ਦੇ ਜਾਂਦੇ ਆ ਕੰਮ ਤੇ। ਚੱਲ ਯਾਰ ਚੱਲੀਏ।
ਤਿੰਨ ਚਾਰ ਦਿਨ ਹੋ ਗਏ, Vannj ਵੀ ਨਹੀਂ ਆਇਆ ਮੁੜ ਕੇ। ਕੀ ਸਪਰੇਅ ਕਰਨ ਵਾਲੀ ਪਈ ਐ।
ਉਹ ਬਲਦੇਵ, ਓਏ ਆ ਗਿਆ ਬਾਈ ਮੈਂ। ਬਲਦੇਵ ਕਿੱਧਰ ਗਿਆ ਬਾਈ? ਘਰੇ ਆ?
ਕਰੀਆਂ ਕਰੀਆਂ ਆਓ Vannj, ਵਧੀਆ ਟਾਈਮ ਤੇ ਪਹੁੰਚ ਹੀ ਗਿਆ ਹੈ।
ਹਾਂ ਹਾਂ ਬਾਈ ਹਾਂ, ਆਪਾਂ ਵਾਅਦੇ ਦੇ ਪੱਕੇ ਆ ਯਾਰ।
ਠੀਕ ਹੈ ਠੀਕ ਹੈ।
ਜਵਾਕ ਵਿਆਹ ਦੇਖਿਆ ਇਹ ਨਜ਼ਾਰਿਆਂ ਨਾਲ, ਮੈਨੂੰ ਤਾਂ ਲਗਾਏ ਨਹੀਂ ਕੰਜਰ ਦੇ।
ਹੋਰ ਵਧੀਆ ਆ ਗਏ ਫਿਰ ਹੈਂ।
ਕਹਿੰਦੇ ਤੂੰ ਕਹਿੰਦੇ ਤੂੰ ਉੱਥੇ ਡੱਕ ਕੇ ਨਾ, ਕਹਿੰਦੇ ਗੰਦ ਪਾਵੇਂਗਾ ਮੈਨੂੰ, ਕਹਿੰਦੇ ਕੰਜਰ ਦੇ।
ਅੱਛਾ ਅੱਛਾ। ਨਾ ਨਾ ਚੱਲ, ਸਿਆਣਾ ਬੰਦਾ ਘਰੇ ਲੋਟ ਹੁੰਦਾਗਾ।
ਹੋਰ ਹੁਣ ਫਿਰ ਕੰਮ ਧੰਦਾ ਦੱਸ ਮੈਨੂੰ।
ਕੰਮ ਧੰਦਾ ਆਪਣੇ ਢੋਲ ਵੀ ਨਹੀਂ ਯਾਰ, ਤੂੰ ਐਂ ਕਰ ਕਾਲੇ ਢੋਲ ਦਾ ਪਤਾ ਲੈ, ਸਪਰੇਅ ਕਰਨੀ ਆਪਾਂ।
ਅੱਛਾ, ਸਪਰੇਅ ਕਰਨ ਜਾਣਾ।
ਹਾਂ ਹਾਂ।
ਕਾਲੇ ਕੇ ਯਾਰ ਮੈਂ ਜਾਂਦਾ ਨਹੀਂ। ਕਾਲੇ ਕੇ ਯਾਰ ਕੰਜੂਸੀ ਜਿਹੇ ਬੰਦੇ ਨੇ, ਹੋਰ ਹਿਸਾਬ ਜਿਹੇ ਦੇ ਬੰਦੇ ਨੇ।
ਚੱਲ
ਹੈ ਤਾਂ ਖੈਰ ਤੇਰਾ ਭਾਈ ਆ ਉਹ, ਤੇ ਚੱਲ ਮੈਂ ਫੇਰ ਵੀ ਜਾ ਆਉਣਾ ਕੋਈ ਨਾ ਕਾਲੇ ਕੇ।
ਠੀਕ ਹੈ ਠੀਕ ਹੈ, ਗੱਲ ਮੈਂ ਤਾਂ ਹੀ ਆਖਿਆਗਾ। ਦੂਸਰੇ ਮਸਾਲੇ ਸੌ ਵਾਰੀ ਹੁੰਦੇ ਆ, ਤੂੰ ਢੋਲ ਦਾ ਪਤਾ ਲੈ।
ਆ ਟੀਫਨ ਫੜ ਫਿਰ। ਚੰਗਾ, ਮੈਂ ਢੋਲ ਦਾ ਪਤਾ ਲੈਣਾ। ਬੰਦਿਆਂ ਨਾਲ ਤਾਣ ਬਣ ਜੀ ਹੋਈ ਆ, ਚੱਲ ਫਿਰ ਵੀ ਪੁੱਛ ਕੇ ਦੇਖ ਲੈਨੇ ਆ। ਕਾਲੇ, ਉਹ ਕਿੱਥੇ ਆ ਭਾਈ?
ਉਹ ਆ ਗਿਆ ਇਹ Vannj, ਕੀ ਕਰਨ ਆ ਗਿਆ ਇਹ?
ਪਤਾ ਨਹੀਂ ਦੇਣਗੇ ਪਤਾ ਨਹੀਂ ਨਾ। ਢੋਲ ਇੱਕ ਤਾਂ ਇਹਨਾਂ ਨਾਲ ਪਹਿਲਾਂ ਅਣਬਣਦੀ ਆ। ਕਾਲੇ ਬਾਈ ਯਾਰ ਢੋਲ ਦੇ ਦਿਓ ਤੁਹਾਡਾ ਯਾਰ, ਸਾਨੂੰ ਅਸੀਂ ਸਪਰੇਅ ਕਰਨ ਜਾਣਾ।
ਆ ਕਿੱਧਰੋਂ ਆ ਗਿਆ ਹੁਣ?
ਉਹ ਢੋਲ ਤਾਂ ਦੇ ਦੇ, ਕਿਹਨੇ ਭੇਜਿਆ ਤੈਨੂੰ?
ਮੈਨੂੰ ਬਲਦੇਵ ਕਿਆਂ ਨੇ ਭੇਜਿਆ।
ਹੁਣ ਤੂੰ ਬਲਦੇਵ ਕਹਿੰਦਾ ਵਾ ਕੇ ਪਹਿਲਾਂ ਸਾਡਾ ਹਿਸਾਬ ਕਿਤਾਬ ਤਾਂ ਕਰ।
ਆਹ ਕਰ ਦਿਆਂਗੇ, ਪਿੰਡੋਂ ਤਾਂ ਨਹੀਂ ਉੱਡਦੇ।
ਪਿੰਡੋਂ ਹੁਣ ਉੱਡਿਆ ਦਾ ਫਿਰਦਾ ਯਾਰ, ਤੈਨੂੰ ਛੇ ਮਹੀਨੇ ਹੋ ਗਏ ਯਾਰ।
ਪਿੰਡੋਂ ਉੱਡਣ ਵਾਲੀ ਗੱਲ ਹੋ ਗਈ ਜਦੋਂ ਮੁੜ ਕੇ ਪੈਸੇ ਦੇਣ ਦਾ ਨਾਂ ਨਹੀਂ ਲਿਆ।
ਕੋਈ ਨਾ, ਮੈਂ ਬਲਦੇਵ ਤੋਂ ਦਵਾ ਦੂੰਗਾ, ਕੋਈ ਗੱਲ ਨਹੀਂ। ਤੂੰ ਢੋਲ ਦਿਓ ਯਾਰ ਸਾਨੂੰ।
ਹੁਣ ਵੀ ਬਲਦੇਵ ਤੋਂ ਕੁਛ ਲੈ ਕੇ ਰਲਿਆ ਹੋਏਗਾ।
ਕੋਈ ਢੋਲ ਨਹੀਂ ਹੈਗਾ।
ਢੋਲ ਬਸ ਤੁਸੀਂ ਜਵਾਬ ਹੀ ਦੇਣਾ ਸੀ।
ਉਹ ਖਾ ਕੇ ਪੈਸੇ ਘਰੇ ਬਹਿ ਜਾਂਦੇ ਨੇਗੇ।
ਚੱਲ ਕੋਈ ਨਾ, ਨਾ ਦਿਓ ਯਾਰ।
ਪੈਸਿਆਂ ਦਾ ਹਿਸਾਬ ਕਿਤਾਬ ਕਰ ਜਾ।
ਤੂੰ ਸਾਡਾ ਹਿਸਾਬ ਕਰਕੇ ਜਾਈ ਯਾਰ।
ਸਾਡੇ ਵੀ ਨਾ ਆਇਓ ਫਿਰ ਯਾਰ,
ਅਸੀਂ ਜਮਾਂ ਨਹੀਂ ਫੜਦੇ ਹੈਗੇ।
ਕੋਈ ਨਹੀਂ ਆਉਂਦਾ ਤੁਹਾਡੇ, ਤੂੰ ਸਾਡਾ ਹਿਸਾਬ ਕਰਕੇ ਜਾਈ।
ਸਾਡੇ ਨਾ ਆਇਓ ਫਿਰ,
ਪੈਸਿਆਂ ਦਾ ਹਿਸਾਬ ਕਿਤਾਬ ਕਰਦੀ ਸਿੱਧਾ ਹੋ ਕੇ।
ਅਸੀਂ ਸੂਈ ਵੀ ਨਹੀਂ ਦਿੰਦੇ ਤੁਹਾਨੂੰ।
ਆ ਵੀ ਭੈਣ ਯਾਰ ਦਾ ਖਰਾਬ ਹੋ ਰਿਹਾ, ਚੱਲਦਾ ਕਰਨਾ ਪਊਗਾ। ਇਹਦਾ ਵੀ ਕੰਮ ਕਰਾ ਕੇ ਲਿਆਈਏ।
ਬਲਦੇਵ ਸਿੰਘ,
ਕਿਉਂ ਲਿਆ ਢੋਲ?
ਉਹ ਉਹ ਯਾਰ ਮੈਨੂੰ ਪਹਿਲਾਂ ਹੀ ਪਤਾ ਸੀ
ਕੀ ਹੋ ਗਿਆ?
ਢੋਲ ਨੂੰ ਜਵਾਬ ਦੇ ਗਏ ਭਾਈ। ਨਾਲੇ ਪੈਸੇ ਮੰਗਦੇ ਸੀ। ਮੈਂ ਯਾਰ ਕਹਿੰਦੇ ਕਹਿੰਦੇ ਨਾ ਤੇਰੇ ਬੰਨੇ ਤੇ ਪੰਜਾਹ ਹਜ਼ਾਰ ਟੁੱਟ ਗਿਆ, ਪਤਾ ਨਹੀਂ ਕਿਵੇਂ ਟੁੱਟ ਗਿਆ।
ਉਹ ਤੂੰ ਦੇਖਿਆ ਹੋਣਾ, ਲਿਖਿਆ ਲਿਖਿਆ ਹੋਣਾ।
ਅੱਗੇ ਅੱਗੇ ਤੂੰ ਤਾਂ ਅੱਗੇ ਤੂੰ ਤਾਂ ਚੰਡੋਲੇ ਹੀ ਝੁੱਟੀਆਂ ਨੇ।
ਨਾ ਨਾ, ਉਹਦਾ ਹਿਸਾਬ ਕਿਤਾਬ ਤੂੰ ਕਰੀ ਬੈਠ ਕੇ, ਦੋ ਬੰਦੇ ਲੈ ਜੀ ਨਾਲ ਹੋਰ ਦਾ ਸਿਆਣੇ।
ਢੋਲ ਮਿਲਿਆ ਨਹੀਂ, ਹੁਣ ਕਿਵੇਂ ਕਰੀਏ ਜੁਗਾੜ?
ਕਾਹਨੂੰ ਰਾਜੀ ਆਪਦੇ ਤੇ ਆਪਦਾ। ਚੱਲ ਫਿਰ ਆਪਾਂ ਢੋਲੀਆਂ ਵਾਲੀ ਕਰ ਹੌਲੀ ਹੌਲੀ,
ਢੋਲੀਆਂ ਨਾਲ ਕਰ ਲੈਨੇ ਆ।
ਢੋਲੀਆਂ ਚੱਕ ਹੋਰ।
ਓਏ ਕਾ ਭੈਣ ਚੋਦਾ ਉਹ ਹੋਇਆ ਪਿਆ ਯਾਰ।
ਓਏ ਇਹਦਾ ਵੀ ਕਰਾਵਾਂਗੇ, ਸਾਰਾ ਕੁਝ ਕਰਾਂਗੇ।
ਉਹ ਹੋਰ ਯਾਰ
ਢੋਲ ਦਾ ਨਹੀਂ ਉਹਨਾਂ ਦੇ ਲਿਆ ਆਉਂਦਾ, ਇਹਦੇ ਕਰਕੇ ਹੀ ਮੈਂ ਉਹ ਕਰ ਗਿਆ।
ਨਹੀਂ ਯਾਰ, ਚੱਲ ਆਪਾਂ ਢੋਲੀਆਂ ਚੱਕ ਯਾਰ, ਢੋਲੀਆਂ ਨਾਲ ਕਰਕੇ ਆਉਣੇ ਆ।
ਠੀਕ ਆ ਠੀਕ ਆ।
ਮੈਂ ਲੱਡੂ।
ਠੀਕ ਹੈ ਜੀ, ਠੀਕ ਹੈ। ਕਿਵੇਂ ਆ ਆਪਾਂ ਉਲਝੇ ਜਿਹੇ ਫਿਰਦੇ ਹੋ?
ਬਸ ਟਰੈਕਟਰ ਬਾਰੇ ਮੈਂ ਇਹ ਵੀ ਠੀਕ ਕਰਾ ਕੇ ਲਿਆਉਣਾ ਸੀ, ਢੋਲ ਨਹੀਂ ਮਿਲਿਆ।
ਟਰੈਕਟਰ ਇਹਦਾ ਵਾ ਪੈਰ ਕਿੱਥੇ ਲੋਟ ਹੋਊ, ਹੋਰ ਹੀ ਲਿਆਉਣੇ ਨਵਾਂ, ਨਹੀਂ ਢੋਲ ਲਿਆਉਣੇ ਆ। ਹੁਣ ਰੋਜ਼ ਮੰਗਿਆ ਕਿਹੜਾ ਦਿੰਦਾ?
ਓਏ ਓਏ ਕੰਜਰ ਦੋ, ਓਏ ਤੁਸੀਂ ਨ- ਕਿਸ਼ਤਾਂ ਤੇ ਨਾ ਲਿਆਓ ਟਰੈਕਟਰ, ਕਰਜ਼ੇ ਤੇ ਨਾ ਲਿਆਓ।
ਨਵਾਂ ਮਿਲ ਗਿਆ। ਨਾ ਨਾ,
ਉਹ ਫਿਰ
ਕਿੱਥੋਂ ਮੋੜਾਂਗੇ ਕਰਜ਼ਾ? ਪਹਿਲਾਂ ਕੁੜੀ ਦਾ ਵਿਆਹ ਕਰਕੇ ਹਟਿਆ, ਅਠਾਰਾਂ ਲੱਖ ਲਾ ਕੇ ਹਟਿਆਂਗਾ।
ਕੇਰ ਕੇਰਾਂ ਸਮਰਾਉਨੇ ਇਹਨੂੰ ਕੱਢ ਦਾਂਗੇ, ਮੰਡੀ ਮੁੰਡੀ ਤੇ ਦੇਖਦੇ ਆ ਕੋਈ ਵਧੀਆ ਤੇ ਨਵੇਂ ਵਰਗੇ ਲਿਆ ਦਾਂਗੇ।
ਹੋਰ ਯਾਰ ਫਿਰ ਦੇਖਦੇ ਆ ਕੋਈ ਉਹ ਤਾਂ ਹੋ ਨਹੀਂ ਹੁੰਦਾ।
ਕਿਵੇਂ ਮੰਡੀੋਂ ਮੰਡੀ ਜਾ ਆਈਏ ਫਿਰ? ਇੱਥੇ ਤਲਵੰਡੀ ਲੱਗਦੀ ਆ ਯਾਰ ਬੁੱਧਵਾਰ ਦੀ, ਪਤਾ ਨਹੀਂ ਵੀਰਵਾਰ ਦੀ, ਅਸੀਂ ਜਾ ਆਉਨੇ ਆ।
ਨਾ ਨਾ, ਬੁੱਧਵਾਰ ਤੇ ਜਾਵਾਂਗੇ ਕੋਈ ਨਾ, ਟਰੈਕਟਰ ਦੇ ਨਵੇਂ ਵਰਗੇ ਲਿਆ ਦਾਂਗੇ।
ਬਸ ਫਿਰ ਤੁਸੀਂ ਤਲਵੰਡੀ ਜਾ ਆਇਓ।
ਚੱਲ ਕੋਈ ਨਾ, ਫਿਰ ਅਸੀਂ ਚੱਕੋ ਢੋਲੀਆਂ, ਚੱਲੀਏ ਸਪਰੇਅ ਕਰਨ।
ਠੀਕ ਹੈ।
ਲੈ ਯਾਰ, ਬਲਦੇਵ ਪਤਾ ਨਹੀਂ ਕਿੱਧਰ ਨੂੰ ਗਿਆ ਲੈਂਦਾ, ਉਹ ਇਕੱਠਾ ਜਿਹਾ ਕਰਦੀ ਆ ਕਿਹੜਾ
ਲੈ ਨਵੇੜ ਫਿਰ ਕੰਮ, ਬੁੱਧਵਾਰ ਅੱਜ ਉਧਰ ਵੀ ਜਾ ਆਵਾਂਗੇ। ਪਿੰਡ ਪੈ ਰਿਹਾ ਜਵਾਕ ਜਾ ਜਾ ਆਉਂਦੇ ਆ, ਦੇਖ ਆਵਾਂਗੇ ਮੰਡੀ ਤੇ, ਮੰਡੀ ਤੇ ਹਾਂ।
ਬੁੱਧਵਾਰ ਮੰਡੀ ਤੇ ਜਾਣਾ। ਚੱਲ ਫਿਰ ਮੈਂ ਤਾਂ ਤਿਆਰ ਹੀ ਆਗਾ।
ਬਸ ਆਹ ਨਵੇੜ ਚਾਹ ਦੀ ਘੁੱਟ ਪੀਣੀ ਆ, ਪੀ ਲੈ, ਚੱਲਦੇ ਆ।
ਆ ਠੀਕ ਆ, ਚੱਲ ਫਿਰ, ਚੱਲ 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 ਚੱਲੀਏ, ਪਹਿਲਾਂ ਉਹੀ ਕੰਡਾ ਕੱਢ।
ਹੋਰ ਉਧਰ ਵੀ ਜਾਈਏ।
ਆ ਗਿਆ ਤਾਇਆ। ਹੋਰ ਤਾਇਆ?
ਠੀਕ ਹੈ ਪੁੱਤ।
ਠੀਕ ਆ, ਠੀਕ ਆ, ਠੀਕ ਆ, ਵਧੀਆ। ਕਿਵੇਂ ਹੋ ਗਈ ਯਾਤਰਾ?
ਹੋ ਬਾਪੂ ਜੀ ਠੀਕ ਹੋ?
ਵਧੀਆ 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 ਵਧੀਆ।
ਠੀਕ ਆ ਤਾਇਆ।
ਉਹ ਵਧੀਆ ਪਹੁੰਚ ਗਏ ਹੈ।
ਹਾਂਜੀ।
ਚਲੋ ਕੋਈ ਨਾ, ਪੀਓ ਜੀ ਆਪਣ
ਪੰਦਰਾਂ ਵੀਹ ਦਿਨ ਲਾਇਆ ਤਾਇਆ।
ਹਾਂ ਜੀ, ਹਾਂ ਲੱਗੇ।
ਠੀਕ ਆ। ਸੰਨੀ ਰਾਤ ਗਈ, ਸੰਨੀ ਰਾਤ ਦੀ ਮੋਟਰ ਬੰਦ ਕਰਤੀ ਹੋਣੀ।
ਮੰਜਾ ਲੈ ਤੂੰ ਫਿਰ, ਰਾਤ ਨਹੀਂ ਸੁਣੀ। ਮੈਂ ਰੋਟਾਵੀਟਰ ਪਾ ਲਿਆ ਮੈਂ ਇਹਨਾਂ ਦਾ।
ਤਾਂ ਪਾ ਲਿਆ ਕੋਈ ਗੱਲ।
ਹੋਰ ਬੀਜ ਦਿਆਂ ਵੱਢ ਜਾ।
ਠੀਕ ਆ।
ਆ ਕਿੱਧਰੋਂ ਆ ਗਏ? ਲੱਗਦਾ ਕਿਸ਼ਤਾਂ ਵਾਲੇ ਆ। ਬਲਦੀਪ ਸਿੰਘ ਘਰੇ ਆ ਭਾਈ?
ਹੋਰ ਫਿਰ ਤਾਇਆ, ਯਾਤਰਾ ਵਧੀਆ ਹੋ ਗਈ?
ਹਾਂ, ਵਧੀਆ।
ਠੀਕ ਆ, ਠੀਕ ਹੈ।
ਹੋਰ ਠੀਕ ਹੈ ਸਾਰੇ?
ਉਹਦੇ ਬੰਦੇ ਮੈਨੂੰ ਤਾਂ ਐਂ ਲੱਗਦਾ ਕਿਸ਼ਤਾਂ ਵਾਲੇ ਆ ਗਏ ਯਾਰ। ਮੈਂ ਕਿਸ਼ਤਾਂ ਵਾਲੀ ਆ, ਜਾਵਾਂ ਮੈਂ?
ਕਿਸ ਤਰ੍ਹਾਂ ਹੈ? ਹਾਂ, ਕਿਸ ਤਰ੍ਹਾਂ ਹੈ? ਹਾਂ, ਮੈਂ ਚਲਾ।
ਠੀਕ ਆ ਤਾਂ ਤੂੰ ਬਹਿ ਜਾ, ਕੋਈ ਗੱਲ ਨੀ, ਮੈਂ ਦੇਖ।
ਹਾਂਜੀ ਬਲਦੇਵ ਸਿੰਘ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਠੀਕ ਠਾਕ ਜੀ, ਵਧੀਆ।
ਹਾਂਜੀ, ਕਿੱਦਾਂ ਚੱਲ ਰਿਹਾ ਆਪਣੇ ਆ? ਕਿਸ਼ਤਾਂ ਕੁਸ਼ਤਾਂ ਕਾਫੀ ਟੁੱਟ ਗਈਆਂ ਯਾਰ, ਤੁਸੀਂ ਸੋਚ ਕੇ ਦੇਖੋ ਹਨਾ। ਟਰੈਕਟਰ ਤਾਂ ਤੁਸੀਂ ਲੈ ਲਿਆ।
ਓਏ
ਹੋ ਜੀ ਬਾਈ ਜੀ।
ਕਿਸ਼ਤ ਵਧੀਆ ਜੀ, ਵਧੀਆ ਜੀ।
ਲੈ
ਕਿਸ਼ਤਾਂ ਭਰ ਨਹੀਂ ਰਹੇ, ਇੱਕ ਕਿਸ਼ਤ ਭ- ਭਰ ਕੇ ਤਿੰਨ ਕਿਸ਼ਤਾਂ ਟੁੱਟ ਗਈਆਂ ਤੁਹਾਡੀਆਂ।
ਕਿਸ਼ਤ ਵੀ ਭਰਾਂਗੇ ਜੀ, ਪਹਿਲਾਂ ਸੂਆ ਟੁੱਟ ਗਿਆ, ਉਧਰ ਮਰ ਗਈ ਫਸਲ, ਕੁੜੀ ਦਾ ਵਿਆਹ ਕਰਕੇ ਹਟੇ ਸੀ।
ਹੁਣ
ਕਰਾਂਗੇ ਕੋਈ ਨਾ, ਕਿਸ਼ਤ ਦਾ ਵੀ ਕਰਾਂਗੇ, ਭਰਾਂਗੇ।
ਤੁਸੀਂ ਤਾਂ ਪਤਾ ਕੀ ਆ, ਅਸੀਂ ਹੁਣ ਮੁਲਾਜ਼ਮ ਆ ਜੀ, ਸਾਡੀਆਂ ਮਜਬੂਰੀਆਂ, ਸਾਡਾ ਜੀ ਨਹੀਂ ਕਰਦਾ ਵਾਰ-ਵਾਰ ਆਉਣ ਨੂੰ।
ਬਸ ਠੀਕ ਹੈ ਜੀ।
ਸਾਡੀ ਤਾਂ ਮਜਬੂਰੀ ਆ, ਉੱਤੋਂ ਕਹਿੰਦੇ ਆ ਸਾਨੂੰ ਵੀ ਭਾਈ ਜਾਓ, ਸਾਡੀ ਤਾਂ ਮਜਬੂਰੀ ਆ। ਸਾਨੂੰ ਤਾਂ ਹੁਣ ਇਹ ਉੱਤੋਂ ਆਰਡਰ ਆਇਆ ਵੀ ਟਰੈਕਟਰ ਲੈ ਕੇ ਆਉਣਾ ਗਾ, ਵੀ ਭਾਈ ਕਿਸ਼ਤਾਂ ਤੋਂ ਭਰ ਨਹੀਂ ਰਹੇ।
ਨਾ ਨਾ ਜੀ, ਅਸੀਂ ਵੀ ਮਜ਼ਦੂਰ ਆ ਜੀ, ਇਹੋ ਜਿਹਾ ਕੰਮ ਤਾਂ ਕਰ ਭਰਾਂਗੇ ਜੀ ਕਿਸ਼ਤ।
ਚਲੋ ਐਂ ਕਰਾਂਗੇ ਬਾਈ ਜੀ, ਫਿਰ ਕਰਾਂਗੇ ਕੋਈ ਹੱਲ।
ਸਾਡੀ ਇੱਕ ਜੌਬ ਆ ਹਨਾ, ਹੁਣ ਸਾਨੂੰ ਤਾਂ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਨੀ ਪੈਂਦੀ ਆ।
ਉਹਦਾ ਸਮਝਦੇ ਆ ਜੀ ਗੱਲ,
ਹੁਣ ਤੁਸੀਂ ਤਿੰਨ ਕਿਸ਼ਤਾਂ ਟੁੱਟ ਚੁੱਕੀਆਂ ਨੇ, ਜੇ ਇੱਕ ਅੱਧੀ ਹੁੰਦੀ, ਇੱਕ ਤੇ ਵੀ ਅਸੀਂ ਆਏ ਨਹੀਂ, ਮਾਫ ਕਰਤਾ ਆਏ, ਦੂਜੀ ਤੇ ਵੀ ਨਹੀਂ ਆਏ। ਹੁਣ ਤੁਸੀਂ ਸੋਚ ਕੇ ਦੇਖੋ ਵੀ ਤਿੰਨ ਕਿਸ਼ਤਾਂ ਟੁੱਟ ਗਈਆਂ, ਹੁਣ ਤਾਂ ਕਰਕੇ ਸਾਨੂੰ ਮਜਬੂਰੀ 'ਚ ਟਰੈਕਟਰ ਤਾਂ ਤੁਹਾਡਾ ਲੈ ਕੇ ਹੀ ਜਾਣਾ ਪਊ।
ਉਹਦਾ ਸਮਝਦੇ ਆ ਸਿਆਣੀ ਗੱਲ,
ਆ ਲਓ ਜੀ ਬਾਈ ਜੀ, ਪਾਣੀ ਪੀਓ। ਉਹ ਸਾਡੀ ਯਾਰ ਪਿੰਡ ਚ ਬੇਇੱਜ਼ਤੀ ਕਿਉਂ ਕਰਾਉਣੀ ਹੋ?
ਭਰਾਂਗੇ ਜੀ ਨਾਲ,
ਤੁਹਾਡੇ ਦੋ ਮਹੀਨੇ ਦਾ ਟਾਈਮ ਦਿੰਦੇ ਆ ਜੀ ਤੁਹਾਨੂੰ, ਸਾਡੀ ਵੀ ਮਜਬੂਰੀ ਆ, ਸਾਨੂੰ ਨੌਕਰੀ ਤੋਂ ਲਾ ਦੇਣਗੇ ਫਿਰ।
ਭਰ ਦਾਂਗੇ ਜੀ,
ਦੋ ਮਹੀਨਿਆਂ ਦੇ। ਚੱਲ ਬਈ ਮੁੰਡਾ, ਸੈਲਫ ਮਾਰ ਟਰੈਕਟਰ ਦੀ, ਚੱਲੀਏ ਆਪਾਂ। ਨਹੀਂ ਜੀ ਨਹੀਂ, ਸਾਡੀ ਮਜਬੂਰੀ ਆ ਜੀ ਸਾਡੀ ਵੀ।
ਬੇਨਤੀ ਹੈ।
ਉਹ ਕਹੇ ਨਾ ਯਾਰ ਬਾਈ ਜੀ ਕਹੇ ਉਹ। ਲੈ ਵੀ ਤਾਂ ਬੜਾ ਕੰਮ ਹੋਇਆ ਯਾਰ, ਆਪਣੀ ਤਾਂ ਪਿੰਡ ਚ ਬੇਇੱਜ਼ਤੀ ਹੋ ਜੂ ਯਾਰ। ਹੋਰ ਯਾਰ
ਹਾਂ, ਬੇਇੱਜ਼ਤੀ ਤਾਂ ਹੈਗੀ ਹੈ, ਹੋਰ ਕੀ ਕਰਿਆ, ਜਮਾਂ ਹੀ ਕੰਗਾਲ ਹੋਏ ਪਏ ਆ, ਕਿਸੇ ਪਾਸੇ ਬਹੁਤ ਨਹੀਂ ਪੈਂਦਾ, ਕੀ ਕਰਿਆ ਜਾਵੇ ਪੁੱਤ?
ਬੇਇੱਜ਼ਤੀ ਹੋਰ ਯਾਰ, ਹੋਰ ਯਾਰ। ਰੱਬ ਨੇ ਯਾਰ ਐਤਕੀ ਮਾਰ ਹੀ ਬਾਹਲੀ ਪਾਈ ਆਪਣੇ ਤੇ।
ਮਾਰ ਤਾਂ ਜ਼ਿਆਦੇ ਪਈ ਹੈ,
ਜਿੱਦੇ ਦਾ ਟਰੈਕਟਰ ਲਿਆਂਦਾ ਭੈਣ ਚੋਦ ਦਾ, ਕੋਈ ਇੱਕ ਕੰਮ ਚੰਗਾ ਨਹੀਂ ਹੋਇਆ।
ਐਤਕੀ ਕਣਕ ਵੀ ਮਾੜੀ ਹੈ।
ਮੈਨੂੰ ਲੱਗਦਾ ਲੋਹਾ ਹੀ ਮਾੜਾ ਲਿਆਏ ਯਾਰ।
ਹੋਰ ਪੁੱਤ।
ਸੂਆ ਟੁੱਟ ਗਿਆ, ਉਹ- ਫਸਲ ਮਰ ਗਈ, ਫਸਲ ਮਰ ਗਈ, ਕੋਈ ਕੰਮ ਰਾਸ ਨਹੀਂ ਆ ਰਿਹਾ ਯਾਰ।
ਬਾਪੂ ਆਉਣਾ ਚੰਗਾ, ਬਾਅਦ ਚ ਗੇੜਾ ਮਾਰਦਾ।